ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਜਿੱਥੇ ਆਏ ਦਿਨ ਚਰਚਾ ਦੇ ਵਿੱਚ ਰਹਿੰਦਾ ਹੈ, ਉੱਥੇ ਹੀ ਬੀਤੀ ਰਾਤ ਇੱਕ ਮਜ਼ਦੂਰ ਆਗੂ ਇਲਾਜ ਲਈ ਕਿਸ ਤਰ੍ਹਾਂ ਦੇਖੋ ਤੁਸੀਂ ਐਮਰਜੈਂਸੀ ਵਾਰਡ ਦੇ ਵਿੱਚ ਹੀ ਧਰਨੇ ਤੇ ਬੈਠ ਗਿਆ। ਸੋ ਲਹੂ ਲੁਹਾਨ ਹੋਇਆ ਮਜ਼ਦੂਰ ਆਗੂ ਆਪਣੇ ਇਲਾਜ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਵਿੱਚ ਐਡਮਿਟ ਹੋਣ ਲਈ ਆਇਆ ਸੀ, ਪਰ ਉਸਨੇ ਜੋ ਅੰਦਰਲੀ ਹਕੀਕਤ ਦਿਖਾਈ ਆ, ਤੁਸੀਂ ਦੇਖ ਕੇ ਦੰਗ ਰਹਿ ਜਾਵੋਗੇ। ਮੌਕੇ ਤੇ ਮੌਜੂਦਾ ਡਾਕਟਰ ਕੁਝ ਤਾਂ ਫੋਨ ਤੇ ਲੱਗੇ ਹੋਏ ਨਜ਼ਰ ਆਉਂਦੇ ਨੇ ਔਰ ਕੁਝ ਦੇਖ ਕੇ ਮਰੀਜ਼ ਵੱਲ ਹੱਸਦੇ ਵੀ ਨਜ਼ਰ ਆ ਰਹੇ ਨੇ, ਪਰ ਉਕਤ ਆਗੂ ਦਾ ਇਲਾਜ ਨਹੀਂ ਕੀਤਾ ਜਾ ਰਿਹਾ, ਜਿਸ ਤੋਂ ਦੁਖੀ ਹੋ ਕੇ ਉਸ ਆਗੂ ਦੇ ਵੱਲੋਂ ਐਮਰਜੈਂਸੀ ਦੇ ਵਿੱਚ ਹੀ ਧਰਨਾ ਸ਼ੁਰੂ ਕਰ ਦਿੱਤਾ ਅਤੇ ਫਰਸ਼ ਤੇ ਬੈਠ ਗਿਆ।
ਠੀਕ ਹੈ।
ਅਸੀਂ
ਚੱਲਣ ਦੇ ਲਾਈਵ, ਲਾਈਵ ਚੱਲਣ ਦੇ।
ਅਸੀਂ ਮੈਡੀਕਲ ਦੇ ਵਿੱਚ ਖੜੇ ਹਾਂ ਜੀ। ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ। ਅਸੀਂ ਵੱਟੂ ਮਰਾੜ ਪਿੰਡ ਚ ਗਏ ਸੀਗੇ ਜੀ, ਤੇ ਆਹ ਤੁਹਾਨੂੰ ਦਿਖਾਉਣੇ ਆ, ਇੱਕ ਮਿੰਟ, ਆਹ ਦੇਖੋ, ਆਹ ਸਟਾਫ ਖੜਾ ਜੀ, ਆਹ ਸਟਾਫ ਖੜਾ ਤੇ ਆਹ ਮੇਰੇ ਹੱਥ 'ਚ ਬੋਤਲ ਫੜੀ ਹੋਈ ਆ। ਆਹ ਮੇਰੀ ਹਾਲਤ ਦੇਖ ਲਓ ਜੀ, ਜਾਣੀ ਸਾਨੂੰ ਘੱਟੋ ਘੱਟ ਘੰਟਾ ਹੋ ਗਿਆ, ਮੇਰੇ ਬਲੱਡ ਵਗ ਰਿਹਾ, ਕਿਸੇ ਨੇ ਸਾਨੂੰ ਹੱਥ ਨਹੀਂ ਪਾਇਆ।
ਅੱਧੇ ਜਾਵੜੇ ਜੀ।
ਅਸੀਂ ਇੱਥੋਂ ਦੇ ਐਸਐਸਪੀ ਨੂੰ, ਡੀਸੀ ਨੂੰ ਇੱਥੋਂ ਦੀ ਬੇਨਤੀ ਕਰਦੇ ਹਾਂ ਵੀ ਆਹ ਹਾਲਤ ਹੈ ਜੀ ਇੱਥੋਂ ਇੱਥੇ ਜਿਹੜੀ ਆਹ ਕਰ ਰਹੇ ਆ ਗੁੰਡੇ, ਸਾਡੇ ਗਲ ਪੈ ਗਏ, ਮੇਰੇ ਨੱਕ ਦੀ ਹੱਡੀ ਟੁੱਟੀ ਹੋਈ ਆ।
ਫਰੀਦਕੋਟ ਜ਼ਿਲ੍ਹੇ ਦੀ।
ਵੱਟੂ ਮਰਾੜ ਪਿੰਡ 'ਚ ਅਸੀਂ ਗਏ ਹੋਏ ਸੀਗੇ, ਮਤਲਬ ਵਿਆਹ ਗਏ ਹੋਏ ਸੀਗੇ ਜੀ, ਉੱਥੇ ਗੁੰਡੇ ਗਲ ਪੈ ਗਏ ਤੇ ਆਹ ਸਾਡੀ ਹਾਲਤ ਹੋ ਗਈ। ਜਾਣੀ ਆਹ ਸਾਰੇ ਡਾਕਟਰ ਖੜੇ ਹੋਏ ਆ, ਕੋਈ ਹੱਥ ਪਾਉਣ ਨੂੰ ਤਿਆਰ ਨਹੀਂ ਹੈਗਾ। ਤੇ ਜਾਣੀ ਹਾਲਤ ਆਹ ਹੋਈ ਆ।
ਇਹ ਸਾਰੇ ਬੰਦੇ ਹੱਸ ਹੱਸ ਗੱਲਾਂ ਕਰਦੇ ਆ, ਕੁਝ ਬੰਦੇ ਭੱਜ ਗਏ।
ਅੱਜ ਤੋਂ ਪਹਿਲਾਂ ਚੰਦਭਾਰ ਵਾਲਾ ਮਸਲਾ ਵਾਪਰਿਆ।
ਇੱਧਰ
ਇਹੀ ਇਹਨਾਂ ਦਾ ਵਿਹਾਰ ਰਿਹਾ ਇੱਥੇ ਚੰਦਭਾਰ
ਇੱਧਰ ਇੱਕ ਮੈਡਮ ਫੋਨ ਤੇ ਗੱਲਾਂ ਮਾਰੀ ਜਾਂਦੀ।
ਹਾਂਜੀ, ਆਹ ਮੈਡਮ ਦੇਖੋ, ਇੱਧਰ ਦੇਖੋ ਜੀ, ਜੀ ਇੱਥੋਂ ਦੇ ਡਾਕਟਰਾਂ ਦੇ, ਆਹ ਸਾਡੇ ਹਾਲਾਤ ਦੇਖ ਲਓ।
ਇਹਦੇ ਹਾਲਾਤ ਵੇਖੋ ਆਹ ਮੈਡਮ। ਉਹ ਜਾਂਦੀ ਮੈਡਮ,
ਆਹ ਮੈਡਮ ਦੇਖ ਲਓ ਜੀ, ਕੋਈ ਆਹ ਬੋਤਲ ਸਾਡੇ ਹੱਥ 'ਚ ਹੈ, ਜੇ ਕੁਛ ਹੋ ਜਾਂਦਾ, ਬਲੱਡ ਅੰਦਰ ਚਲਾ ਜਾਂਦਾ ਤੇ ਆਹ ਸਟਾਫ ਜ਼ਿੰਮੇਵਾਰ ਹੋਊਗਾ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ। ਅਸੀਂ ਇੱਥੇ ਬੈਠੇ ਹਾਂ, ਆਹ ਬੈਠੇ ਹਾਂ ਜੀ ਐਮਰਜੈਂਸੀ ਦੇ।
ਉਹ ਮੈਡਮ ਨੂੰ ਘੰਟਾ ਹੋ ਗਿਆ ਗੱਲਾਂ ਮਾਰੀ ਜਾਂਦੇ ਨੂੰ ਜੀ।
ਦੱਸੋ।
ਦੱਸੋ।
ਕੋਈ ਗੱਲ ਨਹੀਂ, ਖੜੀ। ਅਸੀਂ ਬੈਠੇ ਜੀ, ਜੋ
ਸਟਾਫ ਜੀ, ਮੈਡਮ, ਘੰਟਾ ਹੋ ਗਿਆ ਫੋਨ ਤੇ ਗੱਲਾਂ ਮਾਰੀ ਜਾਂਦੇ ਨੇ।
ਅਸੀਂ ਬੈਠੇ ਹਾਂ ਜੀ।
ਇਹਦੇ ਆਹ ਹਾਲਾਤ ਆ ਜੀ ਇੱਥੇ ਫਰੀਦਕੋਟ ਆਪਣੇ ਸਟਾਫ ਦੇ।
ਇੱਥੇ ਬੈਠੇ ਨੇ ਹੁਣ।
ਜਮਾਂ ਹੀ ਬੈਠੇ ਬਾਈ ਸੱਤ।
ਆ ਕੈਮਰਾ ਨਹੀਂ ਚੱਲਦਾ ਰੰਜਿਸ਼।
ਉਲਟਾ ਹੀ ਧਮਕੀਆਂ ਦਿੰਦੇ ਆ। ਅਸੀਂ ਤਾਂ ਉਹਨਾਂ ਨਾਲ ਰਲੇ ਆ, ਦੱਸੋ, ਸੱਦੋ ਕਿਹਨੂੰ ਸੱਦਣਾ। ਆਹ ਸਾਰਾ ਸਟਾਫ ਇਹਨਾਂ ਦਾ ਜੀ। ਅਸੀਂ ਬਾਈ ਜੀ ਬਹੁਤ ਚਿਰ ਦੇ ਆ ਕੇ ਬੈਠੇ ਆ, ਆਹ ਵੇਖ ਲਓ ਉਹਨਾਂ ਦੇ ਹਾਲਾਤ। ਘੁਮਾ ਦੇ ਦੇ, ਇਹ ਨਹੀਂ ਘੁਮਾ ਸਾਰਾ।
ਇੱਕ ਮਿੰਟ, 197 790, ਜਸਪਾਲ ਦਾ ਫੋਨ ਕਰੀ ਮਾੜਾ, ਕਿਸਾਨ ਯੂਨੀਅਨ ਵਾਲੇ ਨੂੰ ਸੱਦ।
ਸਾਰੇ ਸੱਦੋ ਇੱਥੇ।
ਮੇਰੇ ਕਰੀ ਮਾੜਾ ਫੋਨ।
ਇਹਦੇ ਵਿੱਚ ਹੀ?
ਨਹੀਂ, ਇਹਦੇ ਨਾਲ ਤਾਂ, ਤੇਰੇ ਨਾਲ ਤਾਂ ਮੈਂ ਫੋਨ ਲਾਉਣਾ। ਜੇ ਚੱਕ ਲੈ।
ਤਿੰਨ ਨੰਬਰ ਇਹ ਦੋ ਕਰੋ ਇਹਨੂੰ ਖੋਲ।
ਕਿਤੇ ਨਹੀਂ ਹੁੰਦਾ।
ਅਮਰੀਕਾ ਦਾ ਨੰਬਰ, ਅਮਰੀਕਾ ਦਾ।
ਇੰਨੀ ਦੇਰ ਨਹੀਂ ਬਣਦੇ ਹੁੰਦੇ। ਫਿਰ ਤੁਸੀਂ ਪਰਚੀ ਨਹੀਂ ਨਾ ਕਟਾ ਰਹੇ। ਜੇ ਮੰਨ ਲਓ ਵੀ ਇਲਾਜ ਕਰਾਈ ਨਹੀਂ ਹੁੰਦਾ ਵੀ ਇਹ ਤਾਂ ਹੈਗੀ, ਮੈਂ ਤੁਹਾਡਾ ਇਲਾਜ ਕਰਾ ਕੇ ਤੇ ਭੱਜ ਜਾਂਦਾ।
ਉਹ ਕਾਕੇ, ਹੋ ਜਾ ਕੰਮ ਕਰ। ਕੀ ਮਸਲਾ ਕੀ ਹੈ, ਮੈਨੂੰ ਦੱਸ।
ਮੈਂ ਪੰਜਾਬ ਖੇਤ।